ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਵੀ ਫੇਰ ਵੀ ਸ਼ੇਰਾ, ਫੇਰ ਕੀਤਾ ਝੂਠ ਬੋਲ ਦੋ, ਫੇਰ ਕੀਤਾ ਆ ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ। ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਆ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬੱਸ ਕਰੋ ਯਾਰ, ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ ਬੱਲੇ ਵੀ ਬੱਲੇ ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਵੀ ਫੇਰ ਵੀ ਸ਼ੇਰਾ, ਫੇਰ ਕੀਤਾ ਝੂਠ ਬੋਲ ਦੋ, ਫੇਰ ਕੀਤਾ ਆ ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ। ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਆ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ, ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬੱਸ ਕਰੋ ਯਾਰ, ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਵੀ ਫੇਰ ਵੀ ਸ਼ੇਰਾ, ਫੇਰ ਕੀਤਾ ਝੂਠ ਬੋਲ ਦੋ, ਫੇਰ ਕੀਤਾ ਆ ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ। ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਆ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬੱਸ ਕਰੋ ਯਾਰ, ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ।
ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ। ਬੱਲੇ ਬੱਲੇ ਵੀ ਬੱਲੇ ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ, ਫੇਰ ਬਈ ਸ਼ੇਰਾ, ਫੇਰ ਕੀਤਾ ਝੂਠ ਬੋਲ ਦੋ, ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ। ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਆ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ।